ਮੈਂ ਸਾਰੇ ਜਿਹੜੇ ਮੇਰੇ ਹੱਥੋਂ ਨਿਕਲੇ, ਜਿਨ੍ਹਾਂ ਦੀ ਮੈਂ ਮਦਦ ਕੀਤੀ ਹੈ ਨਾ, ਈਵਨ ਮੇਰਾ ਫੋਨ ਵੀ ਇੱਕ ਵਾਰੀ ਇੱਕ ਕਲਾਕਾਰ ਕਹਿਣ ਲੱਗਿਆ, ਉਹਨੂੰ ਕਹਿੰਦਾ ਬੌਸ ਤਾਂ ਸੁੱਤੇ ਆ, ਜਿਹਨੂੰ ਮੈਂ ਬੁੱਕ ਕਰਦੀ ਰਹੀ ਹਾਂ ਸੋ ਕਾਲ ਦੇ ਵਿੱਚ।
ਹੂੰ ਹੂੰ ਅੱਛਾ ਜੀ। ਹੂੰ ਹੂੰ
ਕਹਿੰਦੇ ਉਹਨੂੰ ਕਹਿੰਦਾ ਬੌਸ ਤਾਂ ਸੁੱਤੇ ਆ। ਮੈਂ ਕਿਹਾ ਉਹਨੂੰ ਕਹੋ ਵੀ ਮੈਡਮ ਅਫਸਰ ਬੋਲਦੀ ਹੈ ਸੁਖਮਿੰਦਰ ਕੌਰ ਬਰਾੜ, ਜਿਹੜੇ ਤੇਰੇ ਬੁੱਕ ਕਰਦੀ ਰਹੀ ਹੈ। ਮੈਂ ਕਿਹਾ ਮਿੰਟ 'ਚ ਚੱਕੂ।
ਹੂੰ
ਕਹਿੰਦੇ ਨਹੀਂ, ਉਹ ਕਹਿੰਦਾ ਕੰਮ ਦੱਸੋ। ਮੈਂ ਕਿਹਾ ਕੰਮ ਕੀ ਦੱਸਣਾ, ਵੀ ਉਹਨੂੰ ਕੋਈ ਪ੍ਰੋਗਰਾਮ ਦੇਣਾ। ਉਦੋਂ ਉਸ ਕਲਾਕਾਰ ਦੀ ਪੇਮੈਂਟ ਸੀ ਉਹਦਾ 30,000।
ਹੂੰ
ਮੈਂ ਕਿਹਾ ਮੈਂ ਉਹਨੂੰ ਕਿਹਾ ਵੀ ਮੈਂ 60,000 ਦੇਊਂਗੀ। ਫਿਰ ਮੇਰੇ 'ਤੇ ਲਾਈਨ 'ਤੇ ਆ ਗਏ ਮੇਰੇ ਨਾਲ, ਹਾਂਜੀ ਮੈਡਮ ਤੁਹਾਡਾ ਪ੍ਰੋਗਰਾਮ ਹੈ?
ਅੱਛਾ ਜੀ।
ਮੈਂ ਕਿਹਾ ਹਾਂ। ਮੈਂ ਕਿਹਾ 60 ਨਹੀਂ ਤੈਨੂੰ 80 ਦੇਊਂ, ਤੂੰ ਫਲਾਣੇ ਥਾਂ 'ਤੇ ਪਹੁੰਚ ਜਾ। ਸੀ ਤੁਹਾਡੇ ਮਾਝੇ 'ਚ ਹੀ ਸੀ ਪ੍ਰੋਗਰਾਮ।
ਅੱਛਾ ਜੀ।
ਫਿਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਤਾਂ ਉਹਦੀ ਸੇਵਾ ਕੀਤੀ ਮਾਝੇ ਨੇ ਚੰਗੀ, ਚੰਗਾ ਕੁੱਟਿਆ, ਦੱਬ ਕੇ ਰਗੜਾ ਚਾੜਿਆ, ਕਹਿੰਦੇ ਡਿੱਗ ਮੈਡਮ ਦੇ ਪੈਰਾਂ 'ਚ।
ਅੱਛਾ ਜੀ। ਅੱਛਾ ਜੀ।
ਹਾਂ, ਇਹ ਮੈਂ ਉਹ ਬੰਦਾ ਵੀ ਜਿਉਂਦਾ ਜਿਹਨੇ ਕੁੱਟਿਆ ਸੀਗਾ, ਇੱਥੇ ਹੀ ਉਹ ਜਿਹਨੇ ਕੁੱਟਿਆ ਮੰਤਰੀ ਹੈ ਇਸ ਵੇਲੇ।
ਤੇ ਜਿਹਨੂੰ ਕੁੱਟਿਆ?
ਮਤਲਬ ਫਿਰ ਜਿਹੜਾ ਮੇਰੇ
ਮੈਂ ਸਮਝ ਗਿਆ ਜੀ।
ਨਾਲ ਐਂ ਕਰਦਾ ਨਾ, ਜਿਹੜਾ ਮੇਰੇ ਨਾਲ ਐਂ ਕਰੇ ਤਾਂ ਉਹਨੂੰ ਫਿਰ ਆਪਾਂ ਜੱਟਾਂ ਵਾਂਗੂ ਟੱਕਰੀ ਦਾ ਵੀ ਹੈ ਚੰਗੀ ਤਰ੍ਹਾਂ।
ਹਾਂਜੀ। ਹਾਂ। ਨਹੀਂ, ਫਿਰ ਤੁਸੀਂ ਇੰਡਾਇਰੈਕਟ ਤੁਸੀਂ ਵੀ ਨਹੀਂ ਨਹੀਂ, ਤੁਸੀਂ ਵੀ ਇੰਡਾਇਰੈਕਟ ਬਾਉਂਸਰ ਰੱਖੇ ਕੁੱਟਣ ਵਾਸਤੇ, ਕਟਾਉਣ ਵਾਸਤੇ।
ਯੈਸ, ਨਹੀਂ ਬਾਉਂਸਰ ਨਹੀਂ ਕਹਿ ਸਕਦੇ। ਜਿਹੜਾ ਵੇਖੋ ਤੁਸੀਂ ਵੀ ਜੇ ਆਪਣੀ ਮਾਂ ਹੈ, ਫਰਜ਼ ਕਰੋ ਮੇਰੀ ਮਾਂ ਹੈ, ਜੇ ਮੈਂ ਆਪਦੀ ਮਾਂ ਨੂੰ ਹੀ ਕਹਾਂ, ਮਾਂ ਹੀ ਹੁੰਦੀ ਹੈ ਜਿਹੜਾ ਤੁਹਾਨੂੰ ਰੋਜੀ ਰੋਟੀ ਦਿੰਦਾ, ਜਿਹੜਾ ਤੁਹਾਨੂੰ ਕਲਾਕਾਰ ਇੱਜ਼ਤ ਕਰੇ, ਇੱਜ਼ਤ ਮਾਣ ਬਖਸ਼ੇ, ਰੋਜੀ ਰੋਟੀ ਬਖਸ਼ੇ, ਜਿਹੜੀ ਕੀ ਕਹਿੰਦੇ ਹੁੰਦੇ ਵੀ ਜਿਹੜਾ ਰੁਜ਼ਗਾਰ ਆ ਉਹ ਸਭ ਤੋਂ ਵੱਡੀ ਚੀਜ਼ ਹੈ, ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ।
ਇੱਕ ਕਲਾਕਾਰ ਹੈ ਵੀ ਤੂੰ ਮੇਰੀਆਂ ਜਿਪਸੀਆਂ ਵੀ ਲਿਜਾਂਦਾ ਰਿਹਾ ਜਦੋਂ ਨਾਰਥ ਜ਼ੋਨ ਸੀ, ਮੈਂ ਮੈਡਮ ਗੇੜੀ ਲਾਵਾਂ, ਜਿਪਸੀ ਲੈ ਜਾ ਤੁਹਾਡੀ, ਮੈਂ ਕਿਹਾ ਲੈ ਜਾ।
ਅੱਛਾ ਜੀ। ਅੱਛਾ ਜੀ।
ਗੇੜੀਆਂ ਲਾਉਣ ਲਈ ਇਹਨਾਂ ਕੋਲ ਕਿੱਥੇ ਹੁੰਦਾ ਸੀ ਕੁਛ ਜਿਪਸੀਆਂ ਜੁਪਸੀਆਂ ਵਿਚਾਰਿਆਂ ਨੇ। ਅਤੇ ਸੋ ਜਿਹੜਾ ਕਿਸੇ ਨਾਲ ਥੋੜ੍ਹੀ ਕੀਤਾ ਤਾਂ ਨਹੀਂ, ਪਰ ਜੇ ਮੇਰੇ ਨਾਲ ਕੋਈ ਇਹੋ ਜਿਹਾ ਕਰੇ ਨਾ ਤਾਂ ਮੈਂ ਤਾਂ ਫਿਰ ਸਿੱਧੀ ਵੀ ਹੋ ਜਾਂਦੀ ਵੀ ਭਾਈ ਇੱਕ ਨੂੰ ਲੈਸਨ ਮਿਲਿਆ ਉਹ ਤਾਂ 100 ਜਾਣੇ ਹੋਰ ਸੁਧਰ ਤਾਂ ਜਾਣਗੇ ਨਾ।
ਹੂੰ।
ਇਹ ਲੈਸਨ ਮਿਲਣੇ ਵੀ ਜ਼ਰੂਰੀ ਹੈ।
ਜਿਵੇਂ ਤੁਸੀਂ ਕਿਹਾ ਕਿ ਮੈਂ ਤੇ ਹੁਣ ਟਾਂਗੇ ਤੇ ਗੱਡੇ ਦੇ, ਪਰ ਤੁਸੀਂ ਤੇ ਜੰਮਦਿਆਂ ਨੇ ਕੰਟੈਸਾ ਕਾਰ ਦੇ ਵਿੱਚ ਪੜ੍ਹਨ ਆਉਂਦੇ ਹੈਗੇ ਸੀ, ਤੁਸੀਂ ਤੇ ਉਹ ਸਾਰੀਆਂ ਚੀਜ਼ਾਂ ਦੇਖੀਆਂ ਨਾ।
ਨਹੀਂ ਚਲੋ ਉਹ ਮੈਂ ਥੋੜ੍ਹਾ ਕਿਹਾ ਸੀ ਵੀ ਮੈਂ ਇਹੋ ਜਿਹੇ ਘਰੇ ਜੰਮਾ, ਤਾਂ ਮੈਨੂੰ ਰੱਬ ਨੇ ਪੈਦਾ <laughs> ਉਹ ਮੈਨੂੰ ਰੱਬ ਨੇ ਪੈਦਾ ਕਰਤਾ ਉਹੋ ਜਿਹੇ ਘਰ 'ਚ। ਮੈਂ ਕੀ ਕਰਾਂ, ਹਾਂ ਮੇਰਾ ਕੀ ਕਸੂਰ ਹੈ? ਮੈਂ ਸਾਰਾ ਕੁਝ ਵੇਖਿਆ ਹੋਇਆ, ਮੈਂ ਇੱਕ ਸੈਟਿਸਫਾਈਡ ਸੋਲ ਹਾਂ, ਹੈ ਨਾ। ਜੇ ਨਾ ਵੀ ਦੇਖਿਆ ਹੁੰਦਾ, ਉਹ ਨਾ ਵੀ ਦੇਖਿਆ ਹੁੰਦਾ, ਮੈਨੂੰ ਲੱਗਦਾ ਮੈਨੂੰ ਸਰੋਤਿਆਂ ਨੇ ਇੰਨਾ ਕੁ ਮਾਣ ਇੱਜ਼ਤ ਬਖਸ਼ਤਾ, ਇੰਨਾ ਕੁ ਮੇਰਾ ਪਿਆਰ ਕਰਦੇ, ਮੈਨੂੰ ਲੱਗਦਾ ਮੈਨੂੰ ਕਾਸੇ ਦੀ ਲੋੜ ਨਹੀਂ। I don't need anything. ਕਿਉਂਕਿ ਇੱਜ਼ਤ ਕਮਾਉਣੀ ਬਹੁਤ ਔਖੀ ਹੈ, ਸਤਿਕਾਰ ਕਮਾਉਣਾ ਜਗਤਾਰ ਜੀ ਸਭ ਤੋਂ ਔਖਾ ਕੰਮ ਹੈ।
ਬਹੁਤ ਔਖਾ।
ਪੈਸਾ ਤਾਂ ਕੰਜਰ ਵੀ ਬਹੁਤ ਕਮਾ ਲੈਂਦੇ ਆ, ਪੈਸੇ ਦਾ ਕੀ ਹੈ, ਪੈਸਾ ਤਾਂ is nothing.
Nothing, ਬਿਲਕੁਲ।
ਮਿੰਟ 'ਚ ਤੁਹਾਡੀ ਜਿਹੜੀ ਬੋਲ ਬਾਣੀ ਹੈ, ਤੁਹਾਡੀ ਮਿੰਟ 'ਚ ਤੁਹਾਨੂੰ ਹੀਰੋ ਤੋਂ ਜ਼ੀਰੋ ਬਣਾ ਦਿੰਦੀ ਹੈ। ਵੇਖਿਆ ਹੀ ਹੈ, ਉਦਾਹਰਨਾਂ ਤੁਹਾਡੇ ਸਾਹਮਣੇ ਹੀ ਹੈ।
ਹਾਂ ਬਿਲਕੁਲ, ਜੀਂਦੀਆਂ ਜਾਗਦੀਆਂ ਉਦਾਹਰਨਾਂ।
So when we are on the stage, ਮੈਂ ਕਹਿਣੀ ਹੈ ਮੈਂ ਫੀਮੇਲ ਆਰਟਿਸਟ ਹਾਂ, ਇੱਕ ਵੀ ਪੰਜਾਬੀ ਨੇ ਅੱਜ ਤੱਕ ਮੈਨੂੰ ਅੱਖ ਭਰ ਕੇ ਤਾਂ ਚੱਕਿਆ ਨਹੀਂ। ਜਦੋਂ ਕਿ ਤੁਸੀਂ ਕਿੰਨਿਆਂ ਦੇ ਸੁਣਿਆ, ਕਿੰਨਿਆਂ ਦੇ ਕੱਪੜੇ ਪਾੜ ਤੇ ਸਿੱਟੇ ਪੈ ਗਏ ਉੱਤੇ, ਆਹ ਫੀਮੇਲ ਦੇ ਜੋ ਹੁੰਦਾ ਉਹ ਤੁਹਾਡੇ ਹੱਥ 'ਚ ਹੈ ਸਾਰਾ ਕੁਛ। ਵੇਖੋ ਉਹਦੀ ਪਿੱਠ ਸੁਣਦੀ ਹੈ, ਗੁਰਦਾਸ ਮਾਨ ਨੇ ਵੀ ਇੱਜ਼ਤ ਕਮਾਈ ਹੈ ਹੁਣ ਤੱਕ ਤਾਂ ਕਮਾਈ ਸੀ, ਜਦੋਂ ਚਲੋ ਰੌਲਾ ਜਿਹਾ ਪੈ ਗਿਆ, that is different story.
ਜੀ।
Pammi ਬਾਈ ਨੇ ਮਾੜਾ ਨਹੀਂ ਗਾਇਆ, ਬਾਈ ਹਰਦੀਪ, ਅਸੀਂ ਕੀ ਭਲਾਂ ਦੀ ਰੋਮਾਂਸ ਦੇ ਰੋਮਾਂਟਿਕ ਗੀਤ sukhi brar ਨਹੀਂ ਗਾਉਂਦੀ, ਹੀਰ ਦੀ ਕਲੀ ਵੀ ਗਾਉਂਦੀ ਹੈ sukhi brar, ਸੋਹਣੀ ਮਹੀਂਵਾਲ ਵੀ ਗਾਉਂਦੀ ਹੈ। ਜਾਣੀ 35 ਸ਼ਬਦ ਨੇ ਨਾ ਜਿਹੜੇ, ਉਹਨਾਂ ਦੀ ਸਹੀ ਵਰਤੋਂ ਨਹੀਂ ਕਰਦੇ, ਵਿੱਚ ਨਸ਼ਾ, ਵਿੱਚ ਫਲਾਨਾ। ਅਤੇ ਕਸੂਰ ਸਾਡੇ ਸਰੋਤਿਆਂ ਦਾ ਵੀ ਹੈ, ਜਿਹੜੇ ਕਹਿੰਦੇ ਚੱਕ ਲਓ ਚੱਕ ਲਓ, ਲਾ ਦੇ ਚਮਕੀਲੇ ਦਾ, ਚੱਕ ਲਓ ਚੱਕ ਲਓ। ਚਮਕੀਲੇ ਨੇ ਚੰਗੇ ਵੀ ਗਾਏ, ਉਹ ਨਹੀਂ ਕੋਈ ਫਰਮਾਇਸ਼ ਕਰਦਾ ਤਲਵਾਰ ਮੈਂ ਕਲਗੀ ਧਰਦੀ ਹੈ।
ਜਿਹੜੇ ਉਹਨੇ ਉਦੋਂ ਵਿਚਾਰੇ ਨੇ ਉਸ ਟਾਈਮ ਗਾਏ, ਮਜਬੂਰੀ 'ਚ ਗਾਏ, ਉਹਨਾਂ ਦੀ ਫਰਮਾਇਸ਼ ਆਉਂਦੀ ਹੈ। ਸੋ
ਅੱਛਾ, ਕੁਲਦੀਪ ਮਾਣਕ ਸਾਹਿਬ ਨਾਲ ਕਿਵੇਂ ਫਿਰ ਭੈਣ ਭਰਾ ਦਾ ਕਿਵੇਂ?
ਕੁਲਦੀਪ ਮਾਣਕ ਮੈਨੂੰ ਬਹੁਤ ਚੰਗਾ ਲੱਗਦਾ ਸੀ। ਉਹ ਮਤਲਬ ਜਦੋਂ ਉਹਦੀ ਡੈਥ ਵੀ ਹੋਈ ਹੈ ਨਾ ਥੋੜ੍ਹੇ ਦਿਨ ਪਹਿਲਾਂ, ਮੇਰੇ ਬੱਚੇ ਉਹਦੇ ਬਹੁਤ ਫੈਨ ਸੀ। ਮੈਂ ਗਈ, ਮੇਰੀ ਬੇਟੀ ਕਵੇ ਉਹਨੂੰ, ਮਾਮਾ ਜੀ ਤੁਸੀਂ ਛੱਡ ਦਿਓ ਸ਼ਰਾਬ ਪੀਣੀ ਹੁਣ, ਮਾਮਾ ਜੀ ਛੱਡ ਦਿਓ, ਤੁਹਾਨੂੰ ਕੁਛ ਹੋ ਨਾ ਜਾਵੇ। ਮੈਂ ਵੀ ਕਿਹਾ, ਮੈਂ ਕਿਹਾ ਬਾਈ ਛੱਡ, ਉਹ ਭੈਣੇ ਛੱਡਤੀ। ਜਦੋਂ ਬਠਿੰਡੇ ਇਲੈਕਸ਼ਨ 'ਚ ਖੜਾ ਹੋਇਆ ਸੀ ਨਾ, ਮੈਂ ਮਨਾ ਕੀਤਾ, ਮੈਂ ਕਿਹਾ ਬਾਈ ਨਾ ਹੋ ਤੂੰ ਇਲੈਕਸ਼ਨ 'ਚ ਖੜਾ। ਉਹ ਭਾਈ ਤੇਰਾ ਵੀਰ ਆ ਨਾ ਜਿਹੜਾ ਕਹਿੰਦਾ ਢੱਠਾ ਬਣ ਕੇ ਉੱਥੇ ਪਾਰਲੀਮੈਂਟ 'ਚ ਕਹਿੰਦਾ ਐ ਸਟੈਂਪ ਮਾਰੂ ਜਾ ਕੇ। ਤੇ ਮਤਲਬ ਭੋਲਾ ਸੀ ਆਪਾਂ ਕਹਿ ਸਕਦੇ ਹਾਂ ਨਾ। ਉਹ ਫਿਰ ਲੈਕਚਰ ਦਿੰਦਾ ਸੀ, ਕਹਿੰਦਾ ਸੀ ਭਾਈ ਮੈਂ ਤਾਂ ਅਮੀਰ ਹੈ ਨਹੀਂ, ਮੈਂ ਤਾਂ ਕਹਿੰਦਾ ਜਦੋਂ ਪੜ੍ਹਨ ਜਾਂਦਾ ਸੀ ਨਾ ਮੇਰੇ ਪੈਰ ਨੰਗੇ ਹੁੰਦੇ ਸੀ, ਕਹਿੰਦਾ ਮੱਝ ਦਾ ਗੋਹਾ ਹੁੰਦਾ ਸੀ ਉਹਦੇ ਵਿੱਚ ਮੈਂ ਪੈਰ ਪਾ ਦਿੰਦਾ ਸੀ। ਇੰਨੀ ਗਰੀਬੀ 'ਚੋਂ ਉੱਠ ਕੇ ਇਹ ਕਲਾਕਾਰ ਬਣੇ ਨੇ। ਬਟ ਕੁਲਦੀਪ ਮਾਣਕ ਵਰਗਾ ਕੋਈ ਗਾ ਸਕਦਾ ਕਲੀਆਂ?
ਕਲੀਆਂ ਕੋਈ ਨਹੀਂ ਗਾ ਸਕਦਾ।
ਤੇ ਡਾਊਨ ਟੂ ਅਰਥ ਕਿੰਨਾ ਸੀ ਪਤਾ ਤੁਹਾਨੂੰ? ਉਹ ਸੁਰਿੰਦਰ ਛਿੰਦਾ ਕਿੰਨਾ ਡਾਊਨ ਟੂ ਅਰਥ ਸੀ, ਬਾਈ ਹਰਦੀਪ ਹੋਰੀ ਤਾਂ ਹੈਗੇ ਕਿੰਨੇ ਡਾਊਨ ਟੂ ਅਰਥ, ਹੁਣ ਬੁਲਾਵਾਂ ਵਾਲਾ ਭੱਜੇ ਆਉਣਗੇ 2 ਮਿੰਟ 'ਚ। ਇਹ ਸਾਰੇ ਜਿਹੜੇ ਪੁਰਾਣੇ ਕਲਾਕਾਰ ਆ ਫਿਰ ਵੀ ਸੰਸਕਾਰੀ ਸੀ। ਯਮਲਾ ਜੱਟ ਵੀ ਮੈਂ ਦੇਖਿਆ ਹੋਇਆ ਸੰਸਕਾਰੀ ਸੀ ਵਿਚਾਰਾ।
ਅੱਛਾ ਜੀ।
ਕਿੰਨੇ ਹੀ ਪੁਰਾਣੇ ਕਲਾਕਾਰ, ਗੁਰਮੀਤ ਬਾਵਾ ਵਿਚਾਰੀ, ਉਹ ਹੱਥ ਜੋੜ ਦਿੰਦੇ ਸੀ ਵੀ ਭੈਣ ਜੀ ਠੀਕ ਹੈ, ਤੁਸੀਂ ਜਿੰਨੇ ਪੈਸੇ ਸੁੱਖੀ ਪੁੱਤਰ ਤੂੰ ਦੇਂਗੀ ਮੈਨੂੰ ਠੀਕ ਹੈ। ਪਰ ਅਸੀਂ ਐਡੇ ਕਮਲੇ ਥੋੜ੍ਹਾ ਸੀ ਵੀ ਕਿਸੇ ਕਲਾਕਾਰ ਦਾ ਅਸੀਂ ਮਾਣ ਇੱਜ਼ਤ ਨਾ ਕਰੀਏ। ਡੋਲੀ ਗਲੇਰੀਆ ਹੋ ਗਈ ਭੈਣ ਜੀ, ਸਾਰੇ ਚੰਗੇ ਨੇ, ਬਹੁਤ ਅੱਛੇ ਨੇ।
ਅੱਛਾ, ਕਿ ਫਿਰ ਕਿੰਨੇ ਕੁ ਚਿਰ ਤੋਂ ਰੱਖੜੀ ਬੰਨ੍ਹਦੇ ਰਹੇ ਜੀ?
ਕੌਣ?
ਰੱਖੜੀ ਬੰਨ੍ਹਦੇ ਰਹੇ ਨਾ ਤੁਸੀਂ ਮਾਣਕ ਸਾਹਿਬ?
ਬੜੇ ਸਾਲ। ਮੈਂ ਸੁਰਿੰਦਰ ਸ਼ਿੰਦੇ ਦੀ ਜਿੱਦੇ ਡੈਥ ਹੋਈ ਹੈ ਰੱਖੜੀ ਵਾਲੇ, ਰੱਖੜੀ ਤਾਂ ਥੋੜ੍ਹੇ ਦਿਨ ਪਹਿਲਾਂ ਹੀ ਹੋਈ ਸੀ ਡੈਥ।
ਅੱਛਾ, ਦੋਨਾਂ ਤੇ ਬੰਨ੍ਹਦੇ ਰਹਿ ਗਏ, ਕੁਲਦੀਪ ਮਾਣਕ ਸਾਹਿਬ ਵੀ?
ਹਾਂ, ਸੁਰਿੰਦਰ ਸ਼ਿੰਦਾ ਵੀ। ਹਾਂ, ਸੁਰਿੰਦਰ ਸ਼ਿੰਦੇ ਨੇ ਮੈਨੂੰ ਜਿੱਥੇ ਮਿਲਣਾ ਨਾ, ਕਈ ਵਾਰੀ ਮੈਂ ਰੱਖੜੀ ਬਾਈ ਪੋਸਟ ਭੇਜ ਦੇਣੀ।
ਅੱਛਾ। ਹੂੰ ਹੂੰ
ਸੁਰਿੰਦਰ ਸ਼ਿੰਦੇ ਨੇ ਜਿੱਥੇ ਵੀ ਮਿਲਣਾ ਨੂੰ, ਉਹ ਭਾਈ ਭੈਣੇ ਉਰਾਂ ਆ, ਜੇਬ ਚੋਂ ਕੱਢ ਕੇ ਆਹ ਲੈ ਫੜ, ਤੇਰੇ ਰੱਖੜੀ ਦੇ ਪੈਸੇ ਤਾਂ ਰਹਿ ਹੀ ਗਏ ਸੀ।
ਅੱਛਾ।
ਕਿਤੇ ਵੀ ਇੱਕ ਵਾਰੀ ਦੂਰਦਰਸ਼ਨ ਤਾਂ ਮਿਲ ਗਏ ਸੀ, ਭੱਜਿਆ ਆਇਆ ਬਾਈ, ਉਹ ਭਾਈ ਭੁੱਲ ਗਿਆ ਮੈਂ ਤਾਂ, ਫੜ ਰੱਖੜੀ ਦਾ ਲਾਗ।
ਹੂੰ
ਤੇ ਕੁਲਦੀਪ ਮਾਣਕ ਫਿਰ ਸਿੰਦੇ ਦੀ ਜਿੱਦੇ ਡੈਥ ਹੋਈ ਤਾਂ ਥੋੜ੍ਹੇ ਦਿਨ ਪਹਿਲਾਂ ਰੱਖੜੀ ਤੋਂ ਹੋ ਗਈ। ਫਿਰ ਮੈਂ ਗਈ ਸੰਸਕਾਰ ਤੇ, ਮੈਂ ਸੰਸਕਾਰ ਤੇ ਵੀ ਰੱਖੜੀ ਰੱਖ ਕੇ ਆਈ ਉਹਦੇ, ਮਤਲਬ ਨਾਲੇ ਭਾਵੁਕ ਹੋਈ ਐਂਡ ਮੈਥੋਂ ਮੈਂ ਫਿਰ ਕਿਹੜੀ ਮੈਂ ਰੱਖੜੀ ਰੱਖੀ, ਮੇਰਾ ਬੁਰਾ ਹਾਲ। ਬਾਈ ਨੇ ਜਦੋਂ ਰੱਖੜੀ ਬੰਨਣੀ, ਭੈਣੇ ਮੈਂ ਤੇਰੀ ਰੱਖੜੀ ਬੰਨ ਲਈ, ਆ ਵੇਖ।
ਦੋਨਾਂ ਨੇ?
ਸੁਰਿੰਦਰ, ਹਾਂ, ਕੁਲਦੀਪ ਮਾਣਕ ਨੇ ਵੀ ਤੋਰੀ।
ਅੱਛਾ, ਮਾਣਕ ਸਾਹਿਬ ਘਰ ਵੀ ਲੈ ਗਏ ਸੀ ਹੈਂ ਇੱਕ ਵਾਰ, ਕਹਿੰਦੇ ਕਿ ਸੂਟ ਦੇਣੇ ਹੈਗੇ ਆ।
ਮਾਣਕ ਵੀਰ ਦੀਆਂ ਤਾਂ ਗੱਲਾਂ ਹੀ ਛੱਡੋ। ਉਹ ਵੀਰ ਮੈਨੂੰ ਮਿਲ ਗਿਆ ਲੁਧਿਆਣੇ ਕਚਹਿਰੀਆਂ ਕੋਲੇ, ਤੇ ਉਹਦੀ ਗੱਡੀ ਦੀ ਪਛਾਣ ਸੀ ਮੈਨੂੰ, ਕਾਲੀ ਜਿਹੀ ਉਹ ਵੱਡੀ ਗੱਡੀ ਰੱਖ ਦਿੰਦੇ ਸੀ।
ਅੱਛਾ।
ਮੈਂ ਡਰਾਈਵਰ ਨੂੰ ਕਿਹਾ ਗੱਡੀ ਰੋਕ, ਬਾਈ ਮਾਣਕ ਦੀ ਗੱਡੀ ਜਾਂਦੀ ਮੂਹਰੇ ਲਾ ਦੇ।
ਅੱਛਾ। ਅੱਛਾ।
ਰੋਕ ਲਿਆ, ਰੋਕ ਲਿਆ। ਬਾਈ ਮਾਣਕ ਨੂੰ ਪਤਾ ਲੱਗਿਆ ਵੀ ਸੁੱਖੀ ਦੀ ਗੱਡੀ ਆ ਗਈ। ਮੈਨੂੰ ਕੁਛ ਨਹੀਂ ਪੁੱਛਿਆ, ਮੈਂ ਕਿਹਾ ਬਾਈ ਮੈਂ ਹਾਲ ਚਾਲ ਪੁੱਛਿਆ, ਠੀਕ ਆਇਆ, ਗੱਡੀ 'ਚ ਬਹਿ ਜਾ ਇੱਧਰ ਆ ਕੇ।
ਅੱਛਾ।
ਮੈਂ ਕਿਹਾ ਕੀ ਕਰੀ ਜਾਂਦਾ? ਉਹ ਬੈਠ ਗੱਡੀ 'ਚ। ਮੈਂ ਬਹਿ ਗਈ, ਮੈਂ ਮੇਰਾ ਸਮਾਨ ਉੱਧਰ, ਡਰਾਈਵਰ ਉੱਧਰ, ਇੱਕ ਨਾਲ ਹੋ ਕਹਿੰਦਾ ਨਹੀਂ ਬੈਠ, ਮੈਂ ਬਹਿ ਗਈ। ਮੇਰੇ ਡਰਾਈਵਰ ਨੂੰ ਕਹਿੰਦੇ ਓਏ ਮਗਰ ਲਾ ਗੱਡੀ, ਉਹਨੇ ਗੱਡੀ ਮਗਰ ਲਾ, ਹਾਂ ਕਾਲੀ, ਮਗਰ ਲਾ ਗੱਡੀ ਘਰੇ 'ਚ।
ਕਾਲੇ ਬੋਲਦੇ ਸੀ ਨਾ?
ਮੈਨੂੰ ਤਾਂ ਘਰੇ ਲੈ ਗਿਆ ਉਹਦੇ।
ਉਹ ਭਾਈ ਆਪਦੇ ਘਰ ਵਾਲੇ ਰੱਖੜੀ ਦਾ ਲਾਗ ਰਹੇ ਤੇ ਉਹਨਾਂ ਦੀਆਂ ਮੁਹੰਮਦ ਸਦੀਕ ਜੀ ਹੋ ਗਏ, ਜਿਵੇਂ ਜਸਵੰਤ ਸੰਦੀਲਾ, ਇਹਨਾਂ ਦੀਆਂ ਜਿੰਨੀਆਂ ਘਰਾਂ ਵਾਲੀਆਂ, ਹੰਸ ਦੀ ਘਰ ਵਾਲੀ ਵਾਈਫ, ਇਹ ਮੈਨੂੰ ਨਾ ਐ ਨਨਾਣ ਸਮਝਦੀਆਂ ਸੀ, ਚੁੰਨੀ ਫੜ ਕੇ ਪੈਰੀਂ ਹੱਥ ਲਾਉਂਦੀਆਂ ਸੀ ਮੇਰੇ, ਜਿਵੇਂ ਪੁਰਾਣੇ।
ਅੱਛਾ, ਵਾਹ।
ਹਾਂ, ਕਹਿੰਦੇ ਇੱਕੋ ਹੀ ਨਨਾਣ ਹੈ ਸਾਡੀ ਵੀ, ਮਤਲਬ ਜਿਹਨੂੰ ਅਸੀਂ ਕਹਿ ਸਕਦੇ ਵੀ ਸਾਡੀ ਨਨਾਣ ਹੈ, ਕਿਉਂਕਿ ਜਿਹੜੀਆਂ ਕੋਰਸ ਸਿੰਗਰ ਸੀ, ਮੈਂ ਪੁੱਛਣਾ ਵੀ ਕਾਰਨ ਕੀ ਹੈ, ਨਹੀਂ ਨਨਾਣ ਤੂੰ ਹੀ ਆ ਸਾਡੀ, ਵੀ ਅਸੀਂ ਤੇਰੇ ਤੇ ਬਲਾਈਂਡ ਟਰਸਟ ਕਰਦੇ ਆ।
ਜੀ ਜੀ। ਨਾ ਨਾ।
ਫਿਰ ਮਾਣਕ ਲੈ ਗਿਆ ਮੈਨੂੰ ਘਰੇ, ਮੈਂ ਕਿਹਾ ਚਾਹ ਲਿਆ ਭਾਈ, ਆਪਦੀ ਘਰ ਵਾਲੀ ਨੂੰ ਲਿਆਓ ਲਿਆਓ ਭਾਈ ਕੁੜੀ ਆਈ ਹੈ, ਚਾਹ ਲਿਆਓ। ਸਾਰੀਆਂ ਚਾਹ ਚੁ ਪੀ ਕੇ ਸਾਡੇ ਗੱਡੀ ਵਿਚਾਰੀ ਮੇਰੀ ਮਗਰ ਤੁਰੀ ਫਿਰੇ, ਮੈਂ ਤਾਂ ਬੋਲੀ ਨਹੀਂ। ਉਹ ਭਾਈ ਕੁੜੀ ਦਾ ਲਾਗ ਰਹਿੰਦਾ ਰੱਖੜੀ ਦਾ। ਮੈਂ ਕਿਹਾ ਭਾਈ ਰਹਿਣ ਦੇ, ਮੈਂ ਤਾਂ ਥੋੜਾ ਮੈਂ ਰੱਖੜੀ ਭੇਜਦੀ ਵੀ ਤੁਸੀਂ ਮੈਨੂੰ ਕੁਛ ਦੇਣਾ। ਉਹ ਨਾ ਭਾਈ ਆਪਦੇ ਘਰ ਜਾ ਲਿਆ ਕੱਢ ਕੇ ਸੂਟ।
ਅੱਛਾ।
ਉਹ ਵਿਚਾਰੀ ਵੇਖੇ ਵੀ ਹੁਣ ਇਹਦੇ ਸੂਟ ਪਸੰਦ ਆਉਣਗੇ ਕਿ ਨਹੀਂ ਸਾਡੇ ਉਹਨੂੰ ਕਹਿੰਦਾ ਮੈਂ ਸਮਝ ਗਿਆ, ਤੂੰ ਐਂ ਕਰ ਜਿੰਨੇ ਹੈਗੇ ਸਾਰੇ ਕੱਢ ਲਿਆ।
ਹਾਂ, ਬਿਲਕੁਲ ਬਿਲਕੁਲ।
ਕਹਿੰਦਾ ਕੋਈ ਭੈਣ ਪਸੰਦ ਕਰ ਲੂਗੀ ਕੋਈ ਸੂਟ।
ਕਰ ਲੂਗੀ।
ਤੇ ਉਹ ਭਾਬੀ ਵਿਚਾਰੀ ਸਾਰੇ ਸੂਟ ਹੀ ਚੱਕੀ ਜਾਵੇ, ਫੜਿਆ ਉਹਦੇ ਸੰਦੂਕ ਚੋਂ ਪਤਾ ਨਹੀਂ ਕਿੱਥੋਂ ਕੱਢ ਕੇ 10-11 ਸੂਟ ਮੇਰੇ ਅੱਗੇ ਰੱਖਤੇ। ਹੁਣ ਮੈਨੂੰ ਸਮਝ ਨਾ ਆਵੇ ਵੀ ਮੈਨੂੰ ਬੁਰਾ ਲੱਗਦਾ ਨਾ ਵੀ ਅਗਲਾ ਸੂਟ ਲੈਣ ਆਈ ਹੈ।
ਹੂੰ ਹੂੰ
ਮੈਂ ਕਿਹਾ ਵੀ ਵੀਰ ਨਹੀਂ ਪਲੀਜ਼ ਮੈਨੂੰ ਤੁਸੀਂ ਸੂਟ ਰਹਿਣ ਦਿਓ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਜ਼ਬਰਦਸਤੀ ਘਰੇ ਲੈ ਕੇ ਆਏ ਹੋ, ਇੰਨੀ ਭਾਬੀ ਪੈਰੀਂ ਹੱਥ ਲਾ ਦਿਓ, ਉਹ 'ਚ ਸਾਰਾ ਕੁਛ ਹੀ ਆ ਗਿਆ ਵੀ ਨਹੀਂ।
ਸਭ ਕੁਝ ਹੈ, ਹਾਂ।
ਕਹਿੰਦੇ ਨਹੀਂ, ਉਹ ਮੈਨੂੰ ਪਤਾ ਨਾ ਲੱਗਿਆ, ਉਹਨੂੰ ਮੁੰਡੇ ਨੂੰ ਕਹਿੰਦੇ ਉਹ ਬੰਨ ਪੰਡ ਸਾਰੇ ਰੱਖਦੇ ਸੂਟ ਵਿੱਚ ਗੱਡੀ 'ਚ, ਪੰਡ ਬਣਾ ਕੇ ਨਾ ਪੰਡਾਂ ਵਾਂਗੂ ਸਾਰੇ ਸੂਟ ਹੀ ਮੇਰੇ ਮਤਲਬ ਗੱਡੀ 'ਚ ਰੱਖਤੇ ਮੇਰੇ, ਮਤਲਬ
ਇਹਦੇ ਨਾਲੇ ਰੀਤੀ ਰਿਵਾਜ ਧੀਆਂ ਨੂੰ ਕਹਿੰਦੇ ਦਿੱਤਾ ਪੁੰਨ ਲੱਗਦਾ ਹੈਗਾ।
ਹਾਂ, ਉਹ ਕਹਿੰਦੇ ਵੀ ਪੁੰਨ ਲੱਗੂਗਾ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਇਹ ਜਿਹੜੇ ਮੈਂ ਯਾਦ ਕਰਦੀ ਹਾਂ, ਮਿਸ ਵੀ ਕਰਦੀ ਹਾਂ ਉਹਨਾਂ ਨੂੰ ਕਈ ਵਾਰੀ, ਕਿਉਂਕਿ ਅੱਜ ਕੱਲ੍ਹ ਦੇ ਗਾਇਕਾਂ ਨੂੰ ਥੋੜ੍ਹਾ ਜਿਹਾ ਨਾ ਸਿੱਖਣਾ ਚਾਹੀਦਾ, ਥੋੜ੍ਹਾ ਜਿਹਾ ਸੰਸਕਾਰੀ, ਡਾਊਨ ਟੂ ਅਰਥ ਰਹਿਣਾ।
ਪੁੰਨ ਲੱਗਦਾ। ਉਹ ਹੈ ਨਹੀਂ, ਉਹ ਹੈ ਨਹੀਂ ਸੰਸਕਾਰ ਬਿਲਕੁਲ ਹੀ ਹੈ, ਬਿਲਕੁਲ।
ਬਿਲਕੁਲ ਹੀ ਹੈ ਨਹੀਂ ਸੰਸਕਾਰ ਵਾਲੀ ਤਾਂ ਤੁਸੀਂ ਵਰਕਾ ਹੀ ਇੰਨੀ ਐਕਟਿੰਗ ਜਾਣੀ ਮਤਲਬ ਉਹੀ ਹੁੰਦੇ ਉਹਨਾਂ ਦੇ ਜ਼ਬਾਨ, ਵੇ ਆਫ ਟਾਕਿੰਗ, ਹਾਂਜੀ ਦੱਸੋ ਜੀ। ਮੈਂ ਹੈਰਾਨ ਆ, ਸਾਡੇ ਨਾਲ ਦੇ ਸਾਰੇ ਮੁੱਖ ਮੰਤਰੀ ਵੀ ਬਣੇ ਫਿਰਦੇ, ਭਗਵੰਤ ਮਾਨ ਵੀ ਸਾਡੇ ਨਾਲ ਦਾ ਹੀ ਹੈ। ਨਾਰਥ ਜ਼ੋਨ 'ਚ ਨਹੀਂ, ਨਾਰਥ ਜ਼ੋਨ 'ਚ ਹਾਂਜੀ, ਕਲਾਕਾਰ ਐਜ਼ ਆਰਟਿਸਟ ਭਗਵੰਤ ਮਾਨ ਜੀ ਮੇਰੇ ਕੋਲ, ਅਸੀਂ ਬੜਾ ਕੰਮ ਕੀਤਾ ਇਕੱਠਿਆਂ ਨੇ, ਬਹੁਤ ਕੰਮ ਕੀਤਾ ਦੋਨਾਂ ਨੇ ਇਕੱਠਿਆਂ ਨੇ ਕੰਮ ਕੀਤਾ।
ਅੱਛਾ, ਇਹ ਵੀ ਤੁਹਾਡੇ ਕੋਲ ਆਉਂਦੇ ਰਹੇ ਨੇ ਸੀਐਮ ਸਾਹਿਬ? ਅੱਛਾ ਜੀ।
And he is a very good comedian. ਮੈਂ ਵੇਖੋ ਉਹਦੀ ਕਾਮੇਡੀ ਤੇ ਕੋਈ ਸ਼ੱਕ ਨਹੀਂ, ਜਿੰਨੀ ਵਧੀਆ ਵੇਖੋ ਸਾਫ਼ ਸੁਥਰੀ ਕਾਮੇਡੀ ਕੀਤੀ ਉਹਨੇ। ਗੁਰਪ੍ਰੀਤ ਘੁੱਗੀ ਨੇ ਸਾਫ਼ ਸੁਥਰੀ ਕਾਮੇਡੀ ਕੀਤੀ, ਕਰਮਜੀਤ ਅਨਮੋਲ ਨੇ ਸਾਫ਼ ਸੁਥਰੀ ਕਾਮੇਡੀ ਕੀਤੀ। ਸੋ ਭਗਵੰਤ ਮਾਨ ਜੀ ਦੀ ਵੀ ਪੇਮੈਂਟ ਅਸੀਂ ਕਿਤੇ ਦੀ ਕਿਤੇ ਲੈ ਗਏ ਸੀ, 6-7 ਮਹੀਨਿਆਂ 'ਚ 40,000 ਤੇ ਲੈ ਗਏ ਸੀ ਭਗਵੰਤ ਮਾਨ ਜੀ ਨੂੰ ਨਾਰਥ ਜ਼ੋਨ ਵੱਲੋਂ।
ਇਹਨਾਂ ਵੀ ਸੀਐਮ ਸਾਹਿਬ ਜਦੋਂ ਐਜ ਏ ਕਮੇਡੀਅਨ ਇਹਨਾਂ ਵੀ ਹਜ਼ਾਰ ਖੰਡ ਹੀ ਮਿਲਦਾ ਹੋਏਗਾ।
ਨਹੀਂ, ਥੋੜੀ ਪੇਮੈਂਟ ਸਾਰੀ ਨਾਰਥ ਜ਼ੋਨ, ਉਹੀ ਤਾਂ ਮੈਂ ਕਿਹਾ ਵੀ ਬਿਮਾਰੀ ਸੀ ਵੀ ਤੁਸੀਂ ਐਡੇ ਵਧੀਆ ਕਮੇਡੀਅਨ, ਹੁਣ ਭਗਵੰਤ ਮਾਨ ਵਰਗੀ ਕਾਮੇਡੀ ਉਦੋਂ ਕੋਈ ਨਹੀਂ ਸੀ ਕਰਦਾ, ਹੀਰੋ ਹੈ ਇਹ ਆਪਦੇ ਟਾਈਮ ਦਾ।
ਬਿਲਕੁਲ ਬਿਲਕੁਲ।
ਤੁਸੀਂ ਇਹਦੇ 'ਚ ਕੋਈ ਸ਼ੱਕ ਨਹੀਂ। ਹੁਣ ਜੇ ਕੋਈ ਕਹੀ ਜਾਵੇ ਹਾਂ, ਹੁਣ ਜੇ ਕਹੀ ਜਾਵੇ ਕੋਈ ਕਹਿੰਦੇ ਨੇ ਆਪ ਜਿੱਤ ਗਈ, ਮੈਂ ਦਿਲ ਦੀ ਗੱਲ ਦੱਸੀ, ਆਪ ਨਹੀਂ ਜਿੱਤੀ ਪੰਜਾਬ 'ਚ, ਭਗਵੰਤ ਮਾਨ ਜਿੱਤਿਆ।
ਸਿਸਟਮ ਦੇ ਖਿਲਾਫ ਬਹੁਤ ਕਮੇਡੀ ਵਿਅੰਗ ਹੀ।
ਭਗਵੰਤ ਮਾਨ ਲੋਕਾਂ ਦੇ ਇੱਥੇ ਵਸਿਆ ਹੋਇਆ ਸੀ ਆਪਦੀ ਕਾਮੇਡੀ ਕਰਕੇ, that's why he is working as CM today.
ਕਾਹਦੇ ਕਰਕੇ? ਕਲਾ ਕਰਕੇ। ਇੱਕ ਕਲਾ ਜਿੱਤੀ ਹੈ ਪੰਜਾਬ 'ਚ, ਆਪ ਪਾਰਟੀ ਨਹੀਂ ਜਿੱਤੀ, ਕਲਾ ਦੀ ਜਿੱਤ ਹੋਈ ਹੈ। ਐਂਡ ਮੈਂ ਹੁਣ ਵੀ ਉਹਦੇ ਬਹੁਤ ਸਤਿਕਾਰ ਕਰਦੀ ਹਾਂ, ਵਧੀਆ। ਔਰ ਸੋਸ਼ਲ ਜਿਹੜੀਆਂ ਬੁਰਾਈਆਂ ਉਹਨਾਂ ਦੇ ਉਲਟ ਉਹਨੇ ਕਿੰਨੀ ਸਾਫ਼ ਸੁਥਰੀ ਬੀਬੋ ਭੂਆ ਕੀਤੀ ਤਾਂ ਉਹ ਵੱਟ ਕੱਢਦੀ ਕੁਲਫੀ ਜਿਹੜੀ ਕੀ ਕਹਿੰਦੇ ਆਹ ਮਿੱਠੀਆਂ ਮਿਰਚਾਂ ਤੇ ਕੁਲਫੀ ਗਰਮਾ ਗਰਮ ਕਰਾਉਣ ਵਾਲਾ ਇੱਕੋ ਹੀ ਕਲਾਕਾਰ ਹੈ ਜਿਹੜਾ ਪੰਜਾਬ 'ਚ, ਜਿਹੜਾ ਚਲੋ ਪਰਮਾਤਮਾ ਦੀ ਬੜੀ ਬਖਸ਼ਿਸ਼ ਹੈ, ਖੁਸ਼ ਹੈ ਕਿ ਸਾਡੀ ਬਰਾਦਰੀ ਦੇ ਵਿੱਚੋਂ ਕੋਈ ਮੁੱਖ ਮੰਤਰੀ ਵੀ ਬਣਿਆ, ਇੱਥੋਂ ਤੱਕ ਕਲਾ ਪਹੁੰਚੀ ਹੈ।
ਗਰਮਾ ਗਰਮ ਕੁਲਫੀ, ਗਰਮਾ ਗਰਮ। ਕਲਾ ਪਹੁੰਚੀ।
ਹਾਂਜੀ,
ਇਹ ਪਟਿਆਲੇ ਆਉਂਦੇ ਰਹੇ ਨੇ ਫਿਰ ਤੁਹਾਡੇ ਕੋਲ ਆਪਣੇ ਗੁਰਪ੍ਰੀਤ ਘੁੱਗੀ ਸਾਹਿਬ ਔਰ ਭਗਵੰਤ ਮਾਨ ਸਾਹਿਬ ਸਾਰੇ?
ਸਾਰੇ ਮਿਲਦੇ ਰਹੇ ਨੇ ਜੀ। ਘੁੱਗੀ ਹੋਰੀ ਤਾਂ ਅਸੀਂ ਤਾਂ 30 ਸਾਲਾਂ ਦੇ ਨਾਰਥ ਉੱਥੇ ਮਿਲਦੇ ਰਹੇ ਦੂਰਦਰਸ਼ਨ ਦੇ। ਹਰਭਜਨ ਮਾਨ ਤੋਂ, ਹਰਭਜਨ ਮਾਨ ਨੇ ਪਹਿਲਾ ਗੀਤ ਮੇਰੀ ਸਟੇਜ ਤੇ ਗਾਇਆ ਸੀ, ਚਿੱਠੀਆਂ ਨੀ ਚਿੱਠੀਏ।
ਅੱਛਾ।
ਜੱਸੋਵਾਲ, ਹਾਂ ਜੱਸੋਵਾਲ ਜਿਉਂਦਾ ਸੀ ਉਦੋਂ। ਕੌਂਕੇ ਪਿੰਡ ਮੇਰਾ ਪ੍ਰੋਗਰਾਮ ਸੀ, ਮੈਨੂੰ ਕਹਿੰਦਾ ਕੈਨੇਡਾ ਤੋਂ ਮੁੰਡਾ ਆਇਆ ਨਵਾਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ ਮੈਂ ਹਰ ਕਲਾਕਾਰ ਨੂੰ ਸਟੇਜ ਦੇ ਦਿੰਦੀ ਸੀ। ਕਹਿੰਦੇ ਵੀ ਤੇਰੇ ਮਜੀਸ਼ੀਅਨ ਹੈ, ਮੈਂ ਕਿਹਾ ਗਾਓ। ਭਗਵੰਤ ਮਾਨ ਨੂੰ ਉਦੋਂ, ਸੌਰੀ ਹਰਭਜਨ ਮਾਨ ਨੂੰ ਪਹਿਲੀ ਵਾਰੀ ਮਿਲੀ ਜਦੋਂ ਇਹਨੇ ਗਾਇਆ ਚਿੱਠੀਆਂ ਨੀ ਚਿੱਠੀਏ। ਫਿਰ ਅਸੀਂ ਬੜੇ ਇੱਕ ਦੂਜੇ ਨਾਲ ਮਿਊਚੁਅਲ ਪ੍ਰੋਗਰਾਮ ਕਰਦੇ ਰਹੇ ਹਾਂ। ਹਰਭਜਨ ਮਾਨ ਉਹ ਮੈਨੂੰ ਉਹਨੇ ਬੁਕਿੰਗ ਜੇ ਇਕੱਠੀ ਡੇਟ ਹੋ ਜਾਣੀ, ਭੈਣ ਜੀ ਤੁਸੀਂ ਵੀ ਆ ਜਾਓ ਨਾਲ। ਜਾਣੀ ਇਹਨਾਂ ਕਲਾਕਾਰਾਂ ਨੂੰ ਮੈਂ ਇੰਨਿਆਂ ਨੂੰ ਮਤਲਬ ਦਿਲੋਂ ਵਰਤੀ ਹੋਈ ਹਾਂ ਤੇ ਦਿਲੋਂ ਮੇਰਾ ਸਤਿਕਾਰ ਵੀ ਕਰਦੇ ਨੇ। ਖੈਰ ਹਰਭਜਨ ਮਾਨ ਵੀ is a good person.
ਤੁਸੀਂ ਨਾ ਸੰਸਕਾਰ ਔਰ ਸਤਿਕਾਰ ਵਾਲੀ ਗੱਲ ਕਰ ਰਹੇ ਹੋ, ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਂਦਾ। ਇਹਨਾਂ ਦਿਨਾਂ ਦੇ ਵਿੱਚ ਅਸੀਂ ਲੁਧਿਆਣੇ ਗਏ ਤੇ ਸੰਦੀਲਾ ਸਾਹਿਬ ਵੀ ਮਿਲਣ ਆ ਗਏ। ਉਹਨਾਂ ਨੇ ਕਹਿੰਦੇ ਕਿ ਮੈਂ ਆਵਾਂਗਾ ਮਿਲਣ ਤੇ ਸਦੀਕ ਸਾਹਿਬ ਦੀ ਇੰਟਰਵਿਊ ਕਰਨੀ ਸੀ, ਤੇ ਸਦੀਕ ਸਾਹਿਬ ਆ ਗਏ ਤੇ ਇਹਨਾਂ ਨੂੰ ਕੋਈ ਕੰਮ ਪੈ ਗਿਆ ਸੰਦੀਲਾ ਸਾਹਿਬ ਨੂੰ। ਮੈਨੂੰ ਕਹਿੰਦੇ ਸੰਦੀਲਾ ਸਾਹਿਬ, ਮੈਂ ਕਿਹਾ ਜੀ ਚੱਲ ਗਏ ਹੈਗੇ। ਤੇ ਅੱਛਾ ਫੋਨ ਕੀਤਾ ਹੈਗਾ ਜੀ, ਮੁੜਦੀ ਪੈਰੀ ਆ ਕੇ ਪੈਰਾਂ 'ਚ ਬੈਠ ਕੇ ਕਹਿੰਦੇ ਜੀ ਮੈਂ ਜਾਣਾ, ਮੈਂ 15 ਕਿਲੋਮੀਟਰ ਵਾਪਸ ਆਇਆ ਹੈਗਾ।
ਦੇਖਿਆ ਦੇਖਿਆ ਫਿਰ
ਹਾਂ, ਬਹੁਤ ਸਤਿਕਾਰ ਮੈਂ ਦੇਖਿਆ। ਉਹ ਉੱਥੇ ਰਣਜੀਤ ਮਣੀ ਸਾਹਿਬ ਪੈਰੀ ਹੱਥ ਲਾਏ, ਉੱਠੇ ਨਹੀਂ ਹੈਗੇ ਨਾ ਜੀ, ਬਹੁਤ ਇੱਕ ਦੂਜੇ ਦੀ ਬਹੁਤ ਰਿਸਪੈਕਟ ਕਰਦੇ।
ਆਹ ਪੁਰਾਣੇ, ਹਾਂ। ਤੇ ਮੈਂ ਹੋਰ ਇਹਨਾਂ ਲਈ ਹੀ ਪ੍ਰੋਗਰਾਮ ਰੱਖਿਆ ਹੈ ਜਿਹੜੇ ਪੰਜਾਬ ਸ਼੍ਰੀ ਅਵਾਰਡ ਨੇ ਨਾ, ਲਾਈਫ ਟਾਈਮ ਅਚੀਵਮੈਂਟ ਅਵਾਰਡ, ਫਿਰ ਆਪਾਂ ਵਿਰਸੇ ਦੇ ਵਾਰਸ ਅਵਾਰਡ। ਕੋਈ ਪੁਰਾਣਾ ਕਲਾਕਾਰ ਨਹੀਂ ਛੱਡਣਾ ਜਿਹੜਾ ਨਾ ਆਊਗਾ ਉਸ ਪ੍ਰੋਗਰਾਮ 'ਚ, ਆਪਾਂ ਸੱਦਣਾ ਹੀ ਉਹ ਜ਼ਿਆਦਾ।
ਅੱਛਾ, ਤੁਸੀਂ ਜਿਵੇਂ ਕੁਲਦੀਪ ਮਾਣਕ ਸਾਹਿਬ ਨੂੰ ਕਹਿ ਦਿੱਤਾ ਕਿ ਇਲੈਕਸ਼ਨ ਨਹੀਂ ਲੜਨੀ ਹੈਗੀ ਨਾ, ਕਰਮਜੀਤ ਅਨਮੋਲ ਉਹਨਾਂ ਦਾ ਸਕਾ ਭਾਂਜਾ, ਉਹਨਾਂ ਨੂੰ ਵੀ ਕਿਹਾ ਵੀ ਨਾ ਲੜੀ ਕਾਕਾ, ਮਾਮਾ ਵੀ ਹਾਰ ਗਿਆ ਕਿਤੇ, ਤੂੰ ਵੀ ਨਾ ਕਿਤੇ।
ਹਾਂ, ਕਰਮਜੀਤ ਨਹੀਂ, ਕਰਮਜੀਤ ਅਨਮੋਲ ਮੇਰੇ ਬਹੁਤ ਕਰੀਬ ਹੈ। ਵੇਖੋ ਘਰੇ ਵੀ ਆਉਂਦੇ ਨੇ, ਘੁੱਗੀ ਵੀ ਆਉਂਦਾ ਘਰੇ, ਮੇਰੇ ਕੋਲ ਸਾਰੇ ਆਉਂਦੇ ਨੇ, ਈਵਨ ਰਣਜੀਤ ਬਾਵਾ ਵੀ ਆ ਜਾਂਦਾ ਕਈ ਵਾਰੀ, ਕਿਉਂਕਿ ਮੈਨੂੰ ਬੜਾ ਅੱਛਾ ਲੱਗਦਾ ਹੈ।
ਜੀ।
ਹੁਣ ਜਿਹੜੇ ਪਿਛਲੇ 2-3 ਸਾਲਾਂ 'ਚ ਨਾ ਫਿਲਮਾਂ ਵਾਲੇ ਮੈਨੂੰ ਪੁੱਛਣ ਲੱਗ ਗਏ ਵੀ ਅਸੀਂ ਆਹ ਸ਼ਬਦ ਪਾ ਦਈਏ, ਵੀ ਇਹ ਸ਼ਬਦ ਕਿਵੇਂ ਹੈ।
ਅੱਛਾ ਜੀ।
ਜਿਵੇਂ ਇੱਕ ਪੁੱਛਣ ਲੱਗ ਗਏ ਜੀ ਅਸੀਂ ਪਾਉਣਾ ਹੈ ਨੱਕ ਜਿਉਂ ਖੰਡੇ ਦੀ ਧਾਰ, ਮੈਂ ਕਿਹਾ ਖੰਡਾ ਨਾ ਪਾਓ, ਨੇਜਾ ਪਾ ਦਿਓ। ਖੰਡੇ ਨਾਲ ਮੈਂ ਕਿਹਾ ਤੁਹਾਡੇ SGPC ਮਗਰ ਪੈ ਜਾਓ।
ਹਾਂ ਹਾਂ, ਨੇਜਾ ਠੀਕ ਹੈ।
ਮਤਲਬ ਹਾਂ, ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਕਲਚਰ ਬਾਰੇ they want to know about culture. ਉਹਨਾਂ ਨੂੰ ਪਤਾ ਵੀ ਇੱਕੋ ਹੀ ਪਰਸਨ ਹੈ ਜਿਹੜਾ ਸਾਨੂੰ ਸਹੀ ਗਾਈਡ ਕਰ ਸਕਦਾ। ਕਰਮਜੀਤ ਅਨਮੋਲ ਜਦੋਂ ਖੜਾ ਹੋ ਗਿਆ, ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਵੀ ਕਰਮਜੀਤ ਅਨਮੋਲ ਖੜਾ ਹੋ ਗਿਆ ਇਲੈਕਸ਼ਨ 'ਚ। ਤੇ ਫਿਰ ਮੈਂ ਤੇ ਗਈ, ਤੁਹਾਨੂੰ ਪਤਾ ਮੈਂ ਉੱਥੇ ਜਾ ਕੇ ਵੀ ਆਈ ਹਾਂ ਇਹਦੇ ਘਰ।
ਤੇ ਪ੍ਰਚਾਰ ਕੀਤਾ ਤੁਸੀਂ?
ਨਹੀਂ, ਮੈਂ ਪ੍ਰਚਾਰ ਕਿਸੇ ਦਾ ਨਹੀਂ ਕੀਤਾ, ਮੈਂ ਕਿੱਥੋਂ ਕਰਦੀ, ਉੱਥੇ ਦਾ ਆਪਣਾ ਖੜਾ ਸੀਗਾ ਹੰਸ ਰਾਜ ਵੀ ਮੇਰਾ ਭਰਾ ਹੈ, ਤੇ ਉਧਰੋਂ ਉਹ ਸੀ ਵੀ ਸਾਡੇ ਲਈ ਤਾਂ ਮੁਸੀਬਤ ਪੈਦਾ ਹੋ ਗਈ ਨਾ, ਕਿਉਂਕਿ ਹੰਸ ਵੀ ਓਨਾ ਹੀ ਪਿਆਰਾ ਮੈਨੂੰ, ਕਰਮਜੀਤ ਅਨਮੋਲ ਵੀ ਓਨਾ ਪਿਆਰਾ, ਬਟ ਚਲੋ ਗੁੱਡ ਵਿਸ਼ਿਜ਼ ਤਾਂ ਦੇਣ ਜਾਣਾ ਹੀ ਸੀਗਾ ਨਾ।
ਮੁਸੀਬਤ ਪੈਦਾ।
ਤੇ ਉਸ ਦਿਨ ਜਦੋਂ ਮੈਂ ਮਿਲਣ ਗਈ ਤਾਂ ਉਹਦੇ ਲੱਗਦਾ ਐ ਸੀ ਵੀ ਜਿੱਤੂਗਾ ਇਹ।